ਧੂਰੀ ਦੀ ਮੰਡੀ ਦੇ ਵਿੱਚ ਇਕੱਤਰ ਹੋਏ ਮੁਲਾਜ਼ਮ ਸਾਥੀ, ਭੈਣੋ, ਭਰਾਵੋ ਤੇ ਪੈਨਸ਼ਨਰੋ, ਮੇਰੇ ਤੋਂ ਪਹਿਲਾਂ ਬੋਲਣ ਵਾਲੇ ਬੁਲਾਰਿਆਂ ਨੇ ਬੜੀ ਡਿਟੇਲ ਦੇ ਵਿੱਚ ਦੱਸਿਆ ਕਿ ਪੰਜਾਬ ਦੀ ਸਰਕਾਰ ਕੀ ਕਰਨ ਜਾ ਰਹੀ ਆ ਤੇ ਇਹਦੀ ਨੀਤ ਕੀ ਆ। ਮੈਂ ਤੁਹਾਨੂੰ ਥੋੜ੍ਹੀ ਜਿਹੀ ਤੁਹਾਡੇ ਨਾਲ ਹੁੰਦੀ ਵਧੀਕੀ ਇੱਕ ਵਾਰੀ ਯਾਦ ਕਰਾਉਣੀ ਚਾਹੁੰਨਾ। ਆ ਪੈਨਸ਼ਨਰ ਪਿਛਲੇ ਲੰਬੇ ਸਮੇਂ ਤੋਂ ਇਸ ਗੱਲ ਦੀ ਮੰਗ ਕਰ ਰਹੇ ਆ ਵੀ 2.59 ਦਾ ਗੁਣਾਂਕ ਸਾਡੇ ਤੇ ਲਾਗੂ ਕੀਤਾ ਜਾਵੇ। ਪੰਜਾਬ ਦੇ ਮੁਲਾਜ਼ਮ ਲੰਬੇ ਸਮੇਂ ਤੋਂ ਇਸ ਗੱਲ ਦੀ ਮੰਗ ਕਰਦੇ ਆ ਕਿ ਸਰਕਾਰੀ ਵਿਭਾਗਾਂ ਦੇ ਵਿੱਚ ਕੱਚੇ ਕਾਮਿਆਂ ਨੂੰ ਪੱਕਾ ਕੀਤਾ ਜਾਵੇ, ਪੁਰਾਣੀ ਪੈਨਸ਼ਨ ਸਕੀਮ ਨੂੰ ਲਾਗੂ ਕੀਤਾ ਜਾਵੇ, ਡੀਏ ਦੀਆਂ ਕਿਸ਼ਤਾਂ ਜਾਰੀ ਕੀਤੀਆਂ ਜਾਣ, ਕੱਟੇ ਹੋਏ ਭੱਤੇ ਬਹਾਲ ਕੀਤੇ ਜਾਣ, 200 ਰੁਪਈਆ ਜਜ਼ੀਆ ਟੈਕਸ ਜਿਹੜਾ ਮਨਪ੍ਰੀਤ ਬਾਦਲ ਲਾ ਕੇ ਗਿਆ ਸੀ, ਉਹਨੂੰ ਕੱਟਣਾ ਬੰਦ ਕੀਤਾ ਜਾਵੇ। ਤੇ ਨਾਲ ਮੰਗ ਕਰਦੇ ਆ ਕਿ ਜਿਹੜੇ ਨਵੇਂ ਨਿਯੁਕਤ ਆ, ਨਵੇਂ ਭਰਤੀ ਹੋਏ ਮੁਲਾਜ਼ਮ ਨੇ, ਉਹਨਾਂ ਨੂੰ ਪੰਜਾਬ ਦਾ ਸਕੇਲ ਦਿੱਤਾ ਜਾਵੇ। ਇਹ ਸਾਡੀਆਂ ਮੰਗਾਂ ਨੇ। ਤੇ ਜਦੋਂ ਸਾਡੀਆਂ ਮੰਗਾਂ ਐਡੀਆਂ ਵੱਡੀਆਂ ਨੇ, ਐਨੀਆਂ ਨੇ, ਤਾਂ ਲਾਜ਼ਮੀ ਤੌਰ ਤੇ ਸਾਨੂੰ ਇਕੱਠ ਹੈ ਜਿਹੜੇ ਅੱਜ ਵਾਂਗੂ ਅਨੁਪਾਤਕ ਰੂਪ ਦੇ ਵਿੱਚ ਉਹਨਾਂ ਮੰਗਾਂ ਦੇ ਰੂਪ ਦੇ ਵਿੱਚ ਹੀ ਕਰਨੇ ਪੈਣਗੇ। ਅਸੀਂ ਘਰੋਂ ਜਦੋਂ ਚੱਲੇ ਸੀ, ਜਦੋਂ ਤੁਸੀਂ ਘਰਾਂ ਚੋਂ ਨਿਕਲੇ ਸੀ ਸਵੇਰੇ ਅੱਜ ਰੈਲੀ 'ਚ ਸ਼ਾਮਲ ਹੋਣ ਵਾਸਤੇ, ਬਹੁਤਿਆਂ ਦੇ ਮਨਾਂ 'ਚ ਇਹ ਗੱਲ ਹੋਣੀ ਆ ਕਿ ਰੈਲੀ 'ਚ ਜਾਵਾਂਗੇ, ਉੱਥੇ ਜਾ ਕੇ ਬੁਲਾਰੇ ਬੋਲਣਗੇ, ਬੋਲਣ ਤੋਂ ਬਾਅਦ ਹੁਕਮਰਾਨਾਂ ਵੱਲੋਂ ਇੱਕ ਪ੍ਰਸ਼ਾਸਨ ਦੀ ਟੀਮ ਆਊ ਤੇ ਮੀਟਿੰਗ ਦੇ ਦੇਣਗੇ, ਤੇ ਉਸ ਮੀਟਿੰਗ ਤੋਂ ਬਾਅਦ ਸਾਡੀ ਲੀਡਰਸ਼ਿਪ ਜਾਊ ਮੀਟਿੰਗ 'ਚ ਤੇ ਕੁਝ ਕੱਢ ਕੇ ਲੈ ਕੇ ਆਊ। ਪਰ ਪਿਛਲਾ ਇਤਿਹਾਸ ਇਹ ਗੱਲ ਦੱਸਦਾ ਇਸ ਸਰਕਾਰ ਦਾ ਬਈ ਹੋ ਸਕਦਾ ਹੁਣ ਤੋਂ ਘੰਟੇ ਬਾਅਦ ਜਾਂ ਹੋ ਸਕਦਾ ਹੁਣ ਤੋਂ 20 ਮਿੰਟਾਂ ਬਾਅਦ ਪ੍ਰਸ਼ਾਸਨ ਦਾ ਉਹ ਟੋਲਾ ਆ ਜਾਵੇ ਮੀਟਿੰਗ ਦੀ ਚਿੱਠੀ ਲੈ ਕੇ। ਤੇ ਪਰ ਉਹ ਮੀਟਿੰਗ ਹੁੰਦੀ ਕਦੋਂ ਆ, ਉਹ ਮੀਟਿੰਗ 'ਚ ਕੀ ਫੈਸਲੇ ਹੋਏ ਨੇ, ਸਵਾਲ ਇੱਥੇ ਆ ਕੇ ਖੜ੍ਹ ਜਾਂਦਾ, ਇੱਥੇ ਆ ਕੇ ਰੁਕ ਜਾਂਦਾ। ਮੀਟਿੰਗ ਜਿਹੜੀ ਆ ਮੋਹਾਲੀ ਦੀ ਰੈਲੀ ਤੋਂ ਬਾਅਦ ਵੀ ਮਿਲੀ ਸੀ ਤੇ ਸਾਡੀ ਲੀਡਰਸ਼ਿਪ ਗਈ ਸੀ।
ਤੇ ਉੱਥੇ ਰਾਗ ਕੀ ਲਾਪਿਆ ਜਾਂਦਾ? ਇਹਨਾਂ ਦਾ ਵਿੱਤ ਮੰਤਰੀ ਵਾਰ-ਵਾਰ ਇਹੀ ਰਾਗ ਲਾਪਦਾ ਭਈ ਸਾਡੇ ਖਜ਼ਾਨੇ 'ਚ ਕੁਝ ਹੈ ਨਹੀਂ। ਇਹ ਉਹੀ ਵਿੱਤ ਮੰਤਰੀ ਆ, ਇਹ ਉਹਨਾਂ ਦਾ ਹੀ ਨੁਮਾਇੰਦਾ ਜਿਹੜੇ ਕਹਿੰਦੇ ਸੀ ਰੇਤੇ ਬੱਜਰੀ 'ਚੋਂ ਇੰਨੇ ਕਰੋੜ ਇਕੱਠੇ ਕਰ ਦਿਆਂਗੇ। ਤੇ ਅੱਜ ਇਹਨਾਂ ਨੂੰ ਹੁਣ ਗੱਲ ਯਾਦ ਆਉਂਦੀ ਆ ਵੀ ਨਹੀਂ ਯਾਰ, ਸਾਡਾ ਤਾਂ ਖਜ਼ਾਨਾ ਖਾਲੀ ਆ, ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਕੁਝ ਦਿੱਤਾ ਨਹੀਂ ਜਾ ਸਕਦਾ। ਉਹ ਭਰਾਵੋ, ਅਸੀਂ ਇਹ ਗੱਲ ਕਹਿਣੀ ਚਾਹੁੰਦੇ ਆ, ਅਸਲ 'ਚ ਇਹਨਾਂ ਦਾ ਖਜ਼ਾਨਾ ਖਾਲੀ ਨਹੀਂ ਹੈ, ਇਹਨਾਂ ਦੀ ਨੀਤ ਖਾਲੀ ਆ, ਇਹਨਾਂ ਦੀ ਨੀਤੀ ਖਾਲੀ ਆ। ਤੁਹਾਡੇ ਵਾਸਤੇ ਕੁਝ ਰੱਖਿਆ ਨਹੀਂ ਇਹਨਾਂ ਨੇ ਆਪਦੀ ਨੀਤੀ ਦੇ ਵਿੱਚੋਂ। ਫਿਰ ਜਦੋਂ ਮਸਲਾ ਨੀਤੀ ਦਾ ਤੇ ਇਹਨਾਂ ਦੀ ਨੀਤ ਦਾ, ਤਾਂ ਫਿਰ ਲਾਜ਼ਮੀ ਤੌਰ ਤੇ ਸਾਨੂੰ ਵੀ ਆਪਣੇ ਆ ਜਿਹੜੇ ਸੰਘਰਸ਼ ਆ, ਇਹਨਾਂ ਬਾਰੇ ਇੱਕ ਵਾਰ ਫੇਰ ਸੋਚਣਾ ਪਊ ਬਈ ਅਸੀਂ ਮੀਟਿੰਗਾਂ ਦੀਆਂ ਚਿੱਠੀਆਂ ਲੈ ਕੇ ਮੁੜਨਾ ਜਾਂ ਫਿਰ ਕੁਝ ਨਵਾਂ ਸਿਰਜ ਕੇ ਜਾਣਾ। ਆ ਜਿਹੜੀ ਤੁਸੀਂ ਤਨਖਾਹ ਲੈਂਦੇ ਹੋ, ਜਿਹੜੀ ਮਹਿੰਗਾਈ ਭੱਤੇ ਦੀ ਕਿਸ਼ਤ ਜਿਹਦਾ ਅਸੀਂ ਰੌਲਾ ਪਾਉਂਦੇ ਆ ਵੀ 16% ਘੱਟ ਮਿਲਿਆ ਸਾਨੂੰ, ਉਹਦਾ ਰੌਲਾ ਪਾਉਂਦੇ ਆ। ਆ ਜਿਹੜੀ ਪੈਨਸ਼ਨ ਦੀ ਮੰਗ ਕਰਦੇ ਆ, ਉਹਦਾ ਰੌਲਾ ਪਾਉਂਦੇ ਆ ਵੀ ਪੈਨਸ਼ਨ ਦਿੱਤੀ ਨਹੀਂ, 2.59 ਦੇ ਗੁਣਾਂਕ ਦਾ ਰੌਲਾ ਪਾਉਂਦੇ ਆ। ਇਹ ਜਿਹੜੇ ਪੇ ਕਮਿਸ਼ਨ ਆ, ਇਹ ਇੰਨੀਆਂ ਕੁ ਗੱਲਾਂ ਨਾਲ ਮਿਲੇ ਨਹੀਂ ਹੈ। ਹਿਸਟਰੀ ਪੜ੍ਹ ਕੇ ਦੇਖਿਓ ਅਸੀਂ ਕੀ ਕੀ ਕੁਰਬਾਨੀਆਂ ਦਿੱਤੀਆਂ ਨੇ। ਤੇ ਅੱਜ ਜਦੋਂ ਇਤਿਹਾਸ ਇੱਕ ਵਾਰ ਫੇਰ ਪਿੱਛੇ ਪਾਸੇ ਨੂੰ ਮੁੜ ਰਿਹਾ ਤੇ ਸਾਥੋਂ ਉਹ ਕੁਰਬਾਨੀਆਂ ਨਾਲ ਕੀਤੇ ਹੋਏ ਹੱਕ ਵਾਪਸ ਲਏ ਜਾ ਰਹੇ ਆ, ਤਾਂ ਲਾਜ਼ਮੀ ਤੌਰ ਤੇ ਆ ਮੰਚ ਤੇ ਬੈਠੀ ਹੋਈ ਲੀਡਰਸ਼ਿਪ ਨੂੰ ਦੁਬਾਰੇ ਫੇਰ ਕੁਰਬਾਨੀਆਂ ਦੇਣ ਵਾਸਤੇ ਤਿਆਰ ਹੋਣਾ ਪੈਣਾ। ਅੱਜ ਸੱਜਰੀਆਂ ਕੁਰਬਾਨੀਆਂ ਦੀ ਲੋੜ ਆ। ਅੱਜ ਸਾਨੂੰ ਇਹੋ ਜਿਹੀ ਲੀਡਰਸ਼ਿਪ ਚਾਹੀਦੀ ਆ ਜਿਹੜੀ ਸਿਰਫ ਮੀਟਿੰਗਾਂ ਦੇ ਨਾਲ ਨਹੀਂ, ਤੇ ਆ ਜਿਹੜੇ ਸੰਘਰਸ਼ ਆ, ਇਹਨਾਂ ਨੂੰ ਲਗਾਤਾਰ ਇਸ ਸੰਘਰਸ਼ਾਂ ਨੂੰ ਅੱਗੇ ਤੋਰਿਆ ਜਾਵੇ। ਜੇ ਅਸੀਂ ਐ ਮੀਟਿੰਗਾਂ ਲੈ ਕੇ ਮੁੜ ਜਾਂਦੇ ਆ ਤੇ ਉਹਨਾਂ ਮੀਟਿੰਗਾਂ ਚੋਂ ਕੁਝ ਨਹੀਂ ਨਿਕਲਦਾ ਤੇ ਲਾਜ਼ਮੀ ਤੌਰ ਤੇ ਆ ਸਾਡੇ ਮੰਗਾਂ ਮਸਲੇ ਹੱਲ ਨਹੀਂ ਹੋਣੇ। ਤੇ ਉਹਨਾਂ ਨੂੰ ਹੱਲ ਕਰਾਉਣ ਵਾਸਤੇ ਸਾਨੂੰ ਇੱਕ ਫੈਸਲਾ ਕੁਨ ਲੜਾਈ ਜਿਹੜੀ ਆ, ਉਹ ਲੜਨੀ ਪੈਣੀ ਆ। ਤੇ ਅੱਜ ਇਸ ਮੰਚ ਦੇ ਉੱਤੋਂ ਤੁਹਾਨੂੰ ਸਾਰਿਆਂ ਨੂੰ ਹੋਕਾ ਦਿੰਦੇ ਆ ਕਿ ਉਸ ਫੈਸਲਾ ਕੁਨ ਲੜਾਈ ਦੇ ਵਾਸਤੇ ਕਮਰ ਕਸੇ ਕੱਸ ਲਓ, ਤਾਂ ਸਾਡੀਆਂ ਜਿਹੜੀਆਂ ਮੰਗਾਂ ਮਸਲੇ ਆ, ਉਹ ਨਿਕਲਣੇ ਆ। ਇਹਨਾਂ ਗੱਲਾਂ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।